ਸਰ ਸਰ ਇਹ ਕਿੰਨੀ ਟਾਈਮ ਤੋਂ ਇਹ ਜਿਹੜਾ ਮੇਲਾ ਪੀੜੀ ਮੈਨੇ ਚੱਲ ਰਿਹਾ ਕਿੰਨੀ ਟਾਈਮ ਹੋ ਗਿਆ ਇਹਨੂੰ ਚੱਲਦੇ ਨੂੰ ਤੇ ਇਹਦਾ ਇਤਿਹਾਸ ਕੀ ਹੈ ਇਹ ਸਾਨੂੰ ਜੀ ਉਹ ਤਾਂ 50 ਸਾਲ ਦੇ ਨੇੜੇ ਤੇੜੇ ਹੋ ਗਿਆ ਹੀ ਇਤਿਹਾਸ ਬਾਕੀ ਸਾਡੇ ਦਾ ਪੋਤਾ ਕਮੇਟੀ ਦਾ ਚੇਅਰਮੈਨ ਹਮੈਂ ਬੀਬੀ ਦੇ ਮਾਤਾ ਪਿਤਾ ਤੇ ਅੱਛਾ ਇਹਦਾ ਇਤਿਹਾਸ ਕੀ ਹੈ ਜੀ ਇਹਦਾ ਇਤਿਹਾਸ ਇਹਨਾਂ ਦਾ ਮਹਾਰਾਜ ਪਿੰਡ ਸੀਗਾ ਸੱਤ ਭੈਣਾਂ ਸੀ ਇਹ ਉੱਥੇ ਚਰਖੇ ਕੱਤਦੇ ਸੀ ਇਹਨਾਂ ਦੇ ਨਾ ਵੀ ਜੋ ਵੀ ਇਹਨਾਂ ਨੇ ਮੂੰਹ ਚੋਂ ਕੱਢਦਾ ਨਾ ਮਤਲਬ ਇਹਨਾਂ ਦੀ ਮਤਲਬ ਪੂਰਾ ਹੋ ਜਾਣਾ ਫਿਰ ਉਹਨਾਂ ਦੇ ਜਿਹੜਾ ਪਰਿਵਾਰ ਸੀਗਾ ਉਹਨਾਂ ਦੇ ਚਾਚੇ ਤਾਏ ਨੇ ਆਖਿਆ ਵੀ ਜਿਹੜਾ ਕੁਝ ਕਹਿੰਦੀ ਐ ਇਹ ਪੂਰਾ ਹੋ ਜਾਂਦਾ ਉਹਨਾਂ ਨੇ ਨਾ ਕੁਆੜੇ ਦੇ ਵਿੱਚ ਜਦੋਂ ਉਹ ਬੈਠੀਆਂ ਸੀ ਉਹਨਾਂ ਨੇ ਅੱਗ ਲਾਤੀ ਸੀ ਬਾੜੇ ਨੂੰ ਉੱਥੇ ਪਰੀਆਂ ਬਣ ਕੇ ਉੱਡ ਕੇ ਆਈਆਂ ਸਹਨੇ ਇੱਥੇ ਨਹਿਰ ਦੇ ਕੋਲੇ ਉੱਥੇ ਪਹਿਲਾਂ ਸੀਗਾ ਮਤਲਬ ਮੰਦਿਰ ਉਸ ਤੋਂ ਬਾਅਦ ਇੱਥੇ ਸਾਡੇ ਸੀਗੇ ਕੋਈ ਸਰਦਾਰ ਸੀਗੇ ਪੁਰਾਣੇ ਉਹਨਾਂ ਨੂੰ ਦਰਸ਼ਨ ਦਿੱਤੇ ਵੀ ਤੁਹਾਡੇ ਬੇਟਾ ਹੋਊਗਾ ਪਰ ਤੁਸੀਂ ਮੰਦਰ ਇੱਥੇ ਬਣਾਓ ਜਿਹੜਾ ਤੁਹਾਨੂੰ ਮੰਨ ਲੰਗਦੇ ਟੱਪ ਦੇ ਦਰਸ਼ਨ ਦਮਾ ਫਿਰ ਉਹਨਾਂ ਨੇ ਇੱਥੇ ਚੌਂਤਰਾ ਬਣਾ ਕੇ ਮਤਲਬ ਇੱਥੇ ਇਹਨਾਂ ਦੀ ਮੂਰਤੀ ਆ ਮਤਲਬ ਬਾਦ ਹੋ ਗਈਆਂ ਮੇਲਾ ਲੱਗਣ ਲੱਗ ਗਿਆ ਤਕਰੀਬਨ ਇਹ ਆ ਵੀ ਇੱਥੇ ਜਿਹੜੇ ਨੂੰ ਡਾਕਟਰ ਨੇ ਜਵਾਬ ਦਿੱਤਾ ਅੱਖਾਂ ਤੋਂ ਕਿਸੇ ਪਾਸੋਂ ਕੋਈ ਲਾਈ ਨਹੀਂ ਇੱਥੇ ਆ ਕੇ ਸੁੱਖ ਸੁੱਖ ਲੈ ਦੂਜੀ ਚੌਂਕੀ ਤੇ ਬੰਦੇ ਦੀ ਅੱਖਾਂ ਜਾਂਦੀਆਂ ਨੇ ਹੋਰ ਵੀ ਬਹੁਤ ਕਿਸੇ ਨੂੰ ਪੁੱਤ ਦੁੱਧ ਜੋ ਵੀ ਕਿਸੇ ਨੂੰ ਹੈਗਾ ਮਤਲਬ ਕਹਿਣ ਦਾ ਪੂਰਾ ਹੁੰਦਾ ਹਰ ਇੱਕ ਸੁੱਖ ਜਿਹੜੀ ਪੂਰੀ ਹੁੰਦੀ ਆ ਮਾਤਾ ਜੀ ਦੀ ਅੱਖਾਂ ਖਰਾਬ ਹੋਈਆਂ ਜਾਂ ਕੋਈ ਕੀ ਪਰ ਚੱਕੇ ਕਦੋਂ ਆਉਣਾ ਪੈਂਦਾ ਕਦੋਂ ਚੌਂਕੀ ਲੱਗਦੀ ਉਹ ਐਤਵਾਰ ਵਾਲੇ ਦਿਨ ਜੀ ਆ ਕੇ ਇੱਥੇ 10 ਮਿੰਟ ਚੌਂਕੀ ਭਰਨ ਆਹ ਜਦੋਂ ਮਰਜੀ ਆਉਣਾ ਐਤਵਾਰ ਦਾ ਕੋਈ ਹੋਣੀ ਕਿ ਮਤਲਬ ਉਹ ਤਾਂ ਚੌਂਕੀ ਭਰ ਸਕਦੇ ਦੂਜੀ ਚੌਂਕੀ ਤੇ ਇੱਥੇ ਬਹੁਤ ਲੋਕ ਆਏ ਨੇ ਬੜੇ ਬੜੇ ਅਫਸਰਾਂ ਦੇ ਰੀਡਰ ਆ ਇੱਥੇ ਸਾਨੂੰ ਮਿਲ ਕੇ ਗਿਆ ਉਹ ਕਹਿੰਦਾ ਜੀ ਵੀ ਮੈਨੂੰ ਜਵਾਬ ਦੇਦਾ ਸੀ ਚਾਰ ਸਫੇਰੋ ਪੈਸੇ ਦੀ ਕੋਈ ਕਮੀ ਨਹੀਂ ਸੀ ਬੜੇ ਤਕੜੇ ਲੋਕ ਨੇ ਪੈਸੇ ਲਾਉਣ ਵਾਲੇ ਪਰ ਉਹ ਨਿਗਾ ਜਿਹੜੇ ਡਾਕਟਰ ਕਹਿੰਦੇ ਨੇ ਵੀ ਨਹੀਂ ਮਗਰੋਂ ਨਿਗਾ ਵਾਗੀ ਉਹ ਵੀ ਇੱਥੇ ਆ ਕੇ ਨਿਗਾ ਠੀਕ ਹੋਈ ਆ ਮਾਤਾ ਬੀਬੜੇ ਦੀ ਏਡੀ ਕਿਰਪਾ ਸੱਤੇ ਭੈਣਾਂ ਦੀ ਜੋ ਵੀ ਮੰਗ ਲਿਆ ਕਿਉਂਕਿ ਰਾਤ ਦੀ ਭੰਨੀ ਪੈਂਦੀ ਨਹੀਂ ਚਾਹ ਦੇਣੇ ਪਰ ਜੁਜੀ ਘੰਟਾ ਕੋਈ ਆਉਂਦਾ ਨਹੀਂ 10 ਮਿੰਟ ਪਰ ਲੋ ਘੰਟਾ ਸਰਦਾ ਨਾ ਜੋ ਵੀ ਬੰਦਾ ਆ ਕੇ ਮੰਗਦਾ ਪੂਰੀ ਹੁੰਦੀ ਆ ਤੇ ਜੇ ਕਿਸੇ ਨੇ ਦੂਰੋਂ ਆਉਣਾ ਸਰਦਾ ਨੂੰ ਉਹ ਕਿਵੇਂ ਸੰਪਰਕ ਕਰੇ ਕਮੇਟੀ ਨਾਲ ਦੇ ਮੰਦਤ ਉਹ ਇੱਥੇ ਤਕਰੀਬਨ ਸਾਡੇ ਇੱਥੇ ਸੇਵਾਦਾਰ ਵੀ ਹੁੰਦੇ ਨੇ ਜੀ ਕਮੇਟੀ ਵੀ ਸਾਡੀ ਸਾਰੀ ਸੈਣੀ ਦੀ ਕਮੇਟੀ ਆ ਸਾਡੇ ਬਹਾਦਰ ਆ ਇਹ 24 ਘੰਟੇ ਡਿਊਟੀ ਇਹਨਾਂ ਦੀ ਤੇ ਸਪਰਕ ਨੰਬਰ ਵੀ ਦਿੱਤੇ ਉਹਨੇ ਸਾਰੇ ਬਾਕੀ ਇਹ ਜ਼ਿਲ੍ਹਾ ਬਰਨਾਲਾ ਪਿੰਡ ਸਹਿਣਾ ਸਹਿਣਾ ਭਧੌੜ ਕਹਿੰਦੇ ਨੇ ਭਧੌੜ ਦੇ ਲੱਗ ਗਈ ਆ ਕੋਈ ਵੀ ਆਵੇ ਐਤਵਾਰ ਵਾਲੇ ਦਿਨ ਇੱਥੇ ਸਾਡਾ ਮਤਲਬ ਹਰ ਇੱਕ ਪੰਜ ਸੱਤ ਬੰਦੇ ਹੁੰਦੇ ਨੇ ਕਮੇਟੀ ਦੇ ਵੀ ਤੇ ਸੇਵਾਦਾਰ ਤਾਂ ਪੱਕੇ ਰਹਿੰਦੇ ਰਹਿੰਦੇ ਅਜਾ 24 ਘੰਟੇ ਜਿਹੜੀਆਂ ਸੰਗਤਾਂ ਆਈਆਂ ਦੋਨਾਂ ਦਾ ਰਕੀ ਜਣਾ ਸੰਗਤਾਂ ਨੂੰ ਜੀ ਐ ਧੰਨਵਾਦ ਕਰਦੇ ਆ ਔਰ ਜਿਹੜੀਆਂ ਮਤਲਬ ਸੰਗਤਾਂ ਆਈਆਂ ਨੇ ਉਹਨਾਂ ਦੀ ਬਣਦੀ ਬਰਾਤ ਪੂਰੀ ਹੋਈ ਆ ਮਾਤਾ ਜੀ ਤਾਂ ਹੀ ਹੁੰਦੇ ਬਹੁਤ ਦੂਰੋਂ ਦੂਰੋਂ ਦੁਨੀਆਂੋਂ ਦੇ ਇਹ ਨਹੀਂ ਹੈਗਾ ਕੋਈ ਪੰਜਾਬ ਚੋਂ ਆਉਂਦਾ ਰਾਜਸਥਾਨ ਚੋਂ ਗੁਜਰਾਤ ਚੋਂ ਇਤੋਂ ਜੰਮੂ ਤੱਕ ਲੋਕ ਆਉਂਦੇ ਇੱਥੇ ਜਿਨ੍ਹਾਂ ਦੇ ਮਤਲਬ ਸੁੱਖ ਪੂਰੀ ਹੁੰਦੀ ਹੈ। ਮਨੂ ਸੇ 7 ਵਾਰ ਇਹ ਮਨੂ ਸੇ 6.5 ਸਾਲ ਹੋ ਗਏ। ਅੱਛਾ ਤੇ ਕਿੰਨੇ ਕਿੱਥੇ ਇਕੱਠ ਹੋ ਜਾਂਦਾਗਾ ਕਿੰਨਾ ਕੀ ਕੀ ਇੱਥੇ ਮਤਲਬ ਸੰਗਤਾਂ ਨੂੰ ਕਿਵੇਂ ਆਉਂਦੀਆਂ ਕੀ ਕਰਨ ਆਉਂਦੀਆਂ? ਬਹੁਤ ਸੰਗਤ ਆਉਂਦੀਆਂ ਜੀ ਅੱਖਾਂ ਵਾਸਤੇ ਕੁੱਲ ਸੁੱਖ ਪੂਰੀ ਹੁੰਦੀ ਆ। ਹਰੇਕ ਸੁੱਖ ਜੋ ਵੀ ਸੁੱਖ ਲੋਗੇ ਥੋੜੀ ਸੁੱਖ ਪੂਰੀ ਹੋਊਗੀ। ਅੱਛਾ ਤੇ ਜੇ ਕਿਸੇ ਨੇ ਦੂਰੋਂ ਦਰਾਂਦੇੋਂ ਆਉਣਾਗਾ ਉਹ ਕੰਟੈਕਟ ਕਰੇ ਜਿਹਨੂੰ ਨਾ ਰਸਤਾ ਵੀ ਨਹੀਂ ਪਤਾ ਕਿੱਦਾਂ ਉਹ ਥੋੜਾ ਕੋਈ ਨੰਬਰ ਵਗੈਰਾ ਕੋਈ ਹਾਂਜੀ ਨੰਬਰ ਵਗੈਰਾ ਦਿੱਤੇ ਅੜਿਕ ਜਾਨਸੀ ਸਾਹ ਦੇ ਪ੍ਰਧਾਨ ਸਾਹ ਦੇ ਸਾਡੇ ਨੰਬਰ ਤੇ ਵੀ ਬਰਨਾਲੇ ਤੋਂ ਸਹਿਨਾ ਪਧੌੜ ਪਿੰਡ ਆ ਜੀ ਇਹ ਕਿਹੋ ਜੇ ਮਰੀਜ਼ ਆ ਸਕਦੀ ਆ ਅੱਖਾਂ ਨੇ ਬਹੁਤ ਜ਼ਿਆਦਾ ਆਉਂਦੀਆਂ ਜੀ ਠੀਕ ਹੀ ਹੋਇਆ ਉਹਨਾਂ ਦੀ ਬਹੁਤ ਜ਼ਿਆਦਾ ਅੱਖਾਂ ਠੀਕ ਹੋਇਆ ਜੀ ਮੇਰੇ ਅੱਖੀਂ ਦੇਖ ਦੇ ਦੇਖ ਦੀ ਠੀਕ ਹੋਇਆ ਜੀ ਜਿਹਨੂੰ ਬਿਲਕੁਲ ਹੀ ਦੇਖਣੋਂ ਬੰਦ ਹੋ ਗਿਆ ਸੀਗਾ ਇਥੋਂ ਮਿੱਟੀ ਕੱਢਣ ਸਾਰ ਘਰੇ ਜਾ ਕੇ ਦੇਖਣ ਲੱਗਿਆ ਸੀਗਾ ਮੇਰੇ ਦੇਖ ਦੇ ਦੇਖ ਦੇ ਇਹ ਵੀਰੇ ਅੱਛਾ ਇਹ ਉਹ ਇਹਾ ਮੇਲੇ ਦਾ ਇਤਿਹਾਸ ਕੀ ਹੈ ਕਿੰਨੇ ਟਾਈਮ ਕਿੰਨੇ ਵਾਰ ਲੱਗਦਾ ਸਾਲ ਦੇ ਵਿੱਚ ਇਹਦੇ ਬਾਰੇ ਦੱਸੋ ਜੀ ਇਹ ਮੇਲਾ ਵੀਰੇ ਪਹਿਲਾਂ ਤਾਂ ਸਾਲ 'ਚ ਇੱਕ ਵਾਰ ਲੱਗਦਾ ਸੀਗਾ ਉਸ ਤੋਂ ਬਾਅਦ ਸਾਡੇ ਇੱਥੇ ਥਾਣੇਦਾਰ ਸਾਹਿਬ ਸੀਗੇ ਉਹਨਾਂ ਨੂੰ ਚੱਲਦੇ ਮੇਲੇ 'ਚੋਂ ਪੁਰਾਣਾ ਥਾਣਾ ਹੁੰਦਾ ਸੀ ਪਹਿਲਾਂ ਉੱਥੇ ਉੱਥੋਂ ਉਹਨਾਂ ਨੇ ਦੁਕਾਨਾਂ ਚਗਾਦੀਆਂ ਸੀ ਉਸ ਤੋਂ ਬਾਅਦ ਰੌਲਾ ਪਿਆ ਉਸ ਤੋਂ ਬਾਅਦ ਉਹਨਾਂ ਦੀ ਨਿਗਾਹ ਚਲੀ ਗਈ ਫਿਰ ਉਹਨਾਂ ਨੇ ਕਿਸੇ ਸਿਆਣੇ ਬੰਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਵੀ ਸੋਤੋਂ ਕੋਈ ਪੁੱਲ ਹੋਈ ਵੀ ਆ। ਉਹ ਫਿਰ ਥਾਣੇਦਾਰ ਸਾਹਿਬ ਨੇ ਮੱਥੇ ਆ ਕੇ ਮੰਦਰ ਤੇ ਆ ਕੇ ਮੱਥਾ ਟੇਕਿਆ। ਉਹਨਾਂ ਨੂੰ ਤਰੰਤ ਦਿਸਣ ਲੱਗਿਆ। ਜਦੋਂ ਦਿਸਣ ਲੱਗਿਆ ਫਿਰ ਉਹਨਾਂ ਨੇ ਸੁਖ ਸੁਖੀ ਜੀ ਵੀ ਮੇਰੀ ਨਿਗਾਹ ਸਹੀ ਰਹੇ ਵੀ ਅਸੀਂ ਦੂਜਾ ਮੇਲਾ ਲੱਗਣ ਲਾਵਾਂਗੇ। ਫਿਰ ਉਹ ਥਾਣੇਦਾਰ ਸਾਹਿਬ ਜੀ ਉਹਨਾਂ ਦਾ ਨਾਮ ਤਾਂ ਸਾਨੂੰ ਪਤਾ ਨਹੀਂ ਲੈ। ਅਸੀਂ ਇਹ ਸੁਣਦੇ ਰਹਿੰਦੇ ਹਾਂ ਸਿਆਣੇ ਬੰਦਿਆਂ ਤੋਂ। ਉਸ ਤੋਂ ਬਾਅਦ ਇਹ ਦੂਸਰਾ ਮੇਲਾ ਲੱਗਣ ਲੱਗਾ। ਕਦੋਂ ਕਦੋਂ ਮੇਲੇ ਹੁੰਦੇ ਆ। ਇਹ ਇੱਕ ਅਸੂਜ ਅਸੂਜ ਹੁੰਦਾ ਜੀ ਇੱਕ ਚੇਤ ਚ ਹੁੰਦਾ ਜੀ ਇਹ ਤੀਜ ਦਾ ਚੰਨ ਦੇਖ ਕੇ ਉਸ ਤੋਂ ਬਾਅਦ ਜਿਹੜਾ ਐਤਵਾਰ ਆਉਂਦਾ ਉਸ ਦਿਨ ਦੀ ਮਿੱਟੀ ਲੱਗਦੀ ਆ ਊਂ ਵੀ ਜੇ ਆਪਾਂ ਆਉਂਦੇ ਐਤਵਾਰ ਨੂੰ ਤਾਂ ਚੰਨ ਤੇ ਜਿਹੜੇ ਐਤਵਾਰ ਹੁੰਦੇ ਆ ਉਹਨਾਂ ਦੀ ਮਿੱਟੀ ਲੱਗਦੀ ਆ ਸੱਚੇ ਮਨੋਂ ਜਿਹੜਾ ਬੰਦਾ ਆਉਂਦਾ ਉਹਨਾਂ ਦੀ ਹਰ ਮਨੋ ਕਾਮਨਾ ਪੂਰੀ ਹੁੰਦੀ ਜੀ ਪ੍ਰਬੰਧ ਕੀਤੇ ਗਿਆ ਕਮੇਟੀ ਵੱਲੋਂ ਕੀ ਗਿਆ ਪ੍ਰਬੰਧ ਕਮੇਟੀ ਕੰਨੋਂ ਬਹੁਤ ਹੀ ਵਧੀਆ ਪ੍ਰਬੰਧ ਕੀਤੇ ਜਾਂਦੇ ਹਨ ਹਰ ਮੇਲੇ ਤੇ ਡਾਕਟਰੀ ਜ਼ਰੂਰਤਾ ਦਿੱਤੀ ਜਾਂਦੀ ਆ ਆਕਸੀਜਨ ਦੀ ਕਿਸੇ ਨੂੰ ਕਈ ਵਾਰ ਕੋਈ ਪ੍ਰੋਬਲਮ ਆਉਂਦੀ ਆ ਉਹ ਵੀ ਸਿਲੰਡਰ ਸਾਡੇ ਉੱਥੇ ਰੱਖੇ ਜਾਂਦੇ ਹਨ ਬਾਕੀ ਲੰਗਰ ਦਾ ਪਾਣੀ ਦਾ ਥਾਂ ਥਾਂ ਪਾਣੀ ਦੇ ਲੰਗਰ ਜੂਸ ਦੇ ਲੰਗਰ ਕਿਤੇ ਕੜੀ ਚੌਲ ਦੇ ਲੰਗਰ ਕਿਤੇ ਪਕੌੜਿਆਂ ਦੇ ਲੰਗਰ ਕਿਤੇ ਸੋਲਿਆਂ ਦੇ ਲੰਗਰ ਥਾਂ ਥਾਂੇ ਚੱਲਦੇ ਰਹਿੰਦੇ ਨੇ ਮੈਂ ਲਗਰਗ ਹੈ ਮੈਂ ਬਤੌਰ ਕੈਸ਼ ਕੈਸ਼ ਇੱਥੇ ਕੰਮ ਕਰਦਾ ਹਾਂ ਠੀਕ ਐ ਇੱਥੇ ਕਿੰਨਾ ਟਾਈਮ ਹੋ ਗਿਆ ਮੇਲਾ ਲੱਗਦੇ ਨੂੰ ਇਹ ਮੇਲੇ ਬਾਰੇ ਕੋਈ ਜਾਣਕਾਰੀ ਦਿਓ ਸਾਨੂੰ ਲਗਭਗ 50 ਸਾਲ ਹੋ ਗਏ ਪੱਕੇ ਤੌਰ ਤੇ ਤਾਂ ਅਸੀਂ ਕਹਿ ਨਹੀਂ ਸਕਦੇ ਪਰ ਇਹ ਮੇਲਾ ਸਾਡੇ ਜਨਮ ਜਨਮ ਦੇ ਬਲੇ ਦੀ ਗੱਲ ਹੈ ਮੇਰੀ ਵੀ ਉਮਰ 60 65 ਸਾਲ ਦੀ ਹੋ ਗਈ ਕਿਉਂਕਿ ਪਾਸਾ ਸਾਲ ਦਾ ਬੰਦੇ ਨੂੰ ਪਤਾ ਹੀ ਨਹੀਂ ਹੁੰਦਾ ਮੇਲਾ ਬਹੁਤ ਪੁਰਾਣਾ ਲੱਗਦਾ ਹੈ ਬਿਲਕੁਲ ਛੋਟਾ ਜਿਹਾ ਮੰਦਿਰ ਸੀ ਸੰਗਤਾਂ ਦੇ ਸਹਿਯੋਗ ਨਾਲ ਚੜਾਵਾ ਜਾਦੇ ਹੋਣ ਕਰਕੇ ਮੰਦਿਰ ਨੇ ਬਹੁਤ ਤਰੱਕੀ ਕੀਤੀ ਹੈ ਅਤੇ ਇੱਥੇ ਹਰ ਮਨੋ ਕਾਮਨਾ ਪੂਰੀ ਲੋਕ ਕਿ ਤੋਂ ਕਿ ਤੋਂ ਤੱਕੋਂ ਦੇ ਨੇ ਲਗਭਗ ਰਾਉਂਡ 100 ਤੋਂ ਲੈ ਕੇ 150 ਕਿਲੋਮੀਟਰ ਤੱਕ ਸੰਗਤੋਂ ਕੀ ਮੰਨਤਾ ਇੱਥੇ ਆਏ ਜੀ ਕਿਸੇ ਦੁੱਧ ਪੁੱਤ ਦੀ ਨਿਗਾਹ ਦੀ ਮਤਲਬ ਬ੍ਰਿਜਨੇਸ਼ ਦੀ ਕਹੇ ਜੀ ਕਿਸਮ ਦੀ ਕੋਈ ਇੱਛਾ ਰੱਖ ਕੇ ਆਉਂਦਾ ਪਰ ਸੱਚੇ ਮਨੋਂ ਨੇਚਾ ਨਾਲ ਆਵੇ ਫਿਰ ਉਹਦੀ ਪੂਰੀ ਕਾਠੀ ਲਗਭਗ 15 ਤੋਂ 20 ਹਜ਼ਾਰ ਦੇ ਨੇੜੇ ਤੇੜੇ ਹਰੇਕ ਮੇਲੇ 'ਚ ਹੋ ਜਾਂਦਾ ਜੀ ਅੱਛਾ ਤੁਹਾਡੀ ਕਮੇਟੀ ਵੱਲੋਂ ਕੀ ਕੀ ਪ੍ਰਬੰਧ ਕੀਤੇ ਜਾਂਦੇ ਇੱਥੇ ਜੀ ਕਮੇਟੀ ਵੱਲੋਂ ਜੀ ਜਿਹੜੀ ਸੰਗਤ ਬਾਹਰੋਂ ਆਉਂਦੀ ਹੈ ਜੀ ਉਹਨਾਂ ਦੇ ਖਾਣ ਪੀਣ ਦਾ ਰਹਿਣ ਦਾ ਪ੍ਰਬੰਧ ਕੀਤਾ ਜਾਂਦਾ ਜੀ ਜੋ ਸੰਗਤ ਮੇਲੇ ਤੇ ਦੇਣ ਆਉਂਦੀ ਆ ਉਹਨਾਂ ਦੀ ਖਾਤਰ ਲੰਗਰ ਪਾਣੀ ਦਾ ਪ੍ਰਬੰਧ ਕੀਤਾ ਜਾਂਦਾ ਜੀ ਸੰਗਤ ਕਿੰਨੀ ਕਿੰਨੀ ਦੂਰੋਂ ਆਉਂਦੀ ਹੈ ਕਿੰਨੀ ਸੰਗਤ ਜੀ ਸਾਡੇ ਕੋਲੇ ਦੂਰੋਂ ਰਾਜਸਥਾਨ ਤੋਂ ਆਉਂਦੇ ਚੌਂਕੀ ਭਰਨ ਬਾਕੀ ਨੇੜੇ ਤੇੜੇ ਦੇ ਏਰੀਏ ਦੇ ਦਿੱਲੀ ਤੱਕ ਵੀ ਬੰਦੇ ਇੱਥੇ ਆਉਂਦੇ ਆ ਜੀ ਕਿੰਨੇ ਦਿਨ ਚੱਲਦਾ ਈ ਮੇਲਾ ਇਹ ਮੇਲਾ ਐਤਵਾਰ ਦੇ ਦਿਨ ਚੱਲਦਾ ਈ ਤੇ ਕਿੱਥੇ ਕਿੱ데 ਲੱਗਦਾ ਈ ਕਿਹੜੇ ਪਿੰਡ ਲੱਗਦਾ ਇਹ ਪਿੰਡ ਸ਼ੈਣਾ ਜੀ ਬੀਬੜੀਆਂ ਮਾਈਆਂ ਦਾ ਪ੍ਰਸਿੱਧ ਮੇਲਾ ਹੈ ਜੀ ਤੇ ਜਿਹੜੇ ਜਿਹੜੇ ਦੂਰੋਂ ਆਉਂਦੇ ਆ ਉਹਨਾਂ ਨੂੰ ਰਹਿਣ ਦਾ ਇੱਥੇ ਜਾਂ ਕੋਈ ਕੀ ਪ੍ਰਬੰਧ ਕੀਤਾ ਹੈ ਹਾਂਜੀ ਜਿਹੜੀ ਦੂਰੋਂ ਸੰਗਤ ਆਉਂਦੀ ਆ ਉਹਨਾਂ ਦੀ ਖਾਤਰ ਸਰਾਂ ਬਣਾਈ ਹੋਈ ਹੈ ਜੀ ਉਹਦੇ ਵਿੱਚ ਗੱਦੇ ਸੱਟ ਕੇ ਕੂਲਰ-ਕਾਲਰ ਲਾ ਕੇ AC ਲਾ ਕੇ ਉਹਨਾਂ ਦਾ ਰਹਿਣ ਦਾ ਪ੍ਰਬੰਧ ਕੀਤਾ ਜਾਂਦਾ ਈ ਮੇਲਾ ਤੋਂ ਇਲਾਵਾ ਹੋਰ ਕੀ ਕਿ ਤਿਹਾਰ ਮਨਾਏ ਜਾਂਦੇ ਇੱਥੇ ਮੇਲੇ ਤੋਂ ਇਲਾਵਾ ਜੀ ਇੱਥੇ ਪਿੰਡ ਚ ਧੀਆ ਦਾ ਤਿਹਾਰ ਮਨਾਇਆ ਜਾਂਦਾ ਜੀ ਜਾਂ ਪਿੰਡ ਚ ਕੋਈ ਵੀ ਦੁੱਖ ਤੇ ਸੁੱਖ ਦੇ ਕਿਸੇ ਨੂੰ ਵੀ ਪ੍ਰੋਬਲਮ ਆਏ ਕੋਈ ਇੱਥੇ ਪਾਠ ਵੀ ਭੋਗ ਵੀ ਪਾਏ ਜਾਂਦੇ ਜੀ ਹਾਂ ਪਰ ਸਿਰਫ ਹਾਂਜੀ ਜਿਹੜਾ ਅੱਜ ਮੇਲਾ ਚੱਲ ਰਿਹਾ ਹੈ ਹਾਂ ਸਰ ਸਾਲ ਚ ਕਿੰਨੇ ਮੇਲੇ ਲੱਗਿਆ ਕੀ ਕੀ ਸਾਲ ਚ ਦੋ ਮੇਲੇ ਲੱਗਦੇ ਆ ਦੁੱਨੀ ਨਰਤਿਆਂ ਚ ਲੱਗਦੇ ਜੀ ਅਸੂ ਦੇ ਤੇ ਚੇਤ ਦੇ ਜਿਹੜਾ ਉਹਦੇ ਵਿੱਚ ਐਂ ਦਵਾਰ ਹੁੰਦਾ ਉਹਦਾ ਮੇਲਾ ਲੱਗਦਾ ਬਹੁਤ ਜਿਆਦਾ ਪਿਛੋਕੜ ਵਾਲਾ ਕਿਸੇ ਨੂੰ ਨਹੀਂ ਪਤਾ ਪਰ ਇਹਦਾ ਚਰਚਾ ਬਹੁਤ ਪੁਰਾਣੀ ਹੈ ਬਹੁਤ ਪੁਰਾਣੀ ਹੈ ਇਹ ਮੰਨ ਤਾਂ ਕੀ ਹੈ ਇਹ ਮੰਨ ਤਾਂ ਆਮ ਲੋਕਾਂ ਚ ਧਾਰਨਾ ਹੈ ਵੀ ਜੇ ਅੱਖਾਂ ਖਰਾਬ ਹੋ ਜਿੰਦੇ ਆ ਅੱਖਾਂ ਵਾਲੇ ਬਹੁਤ ਹੁੰਦੇ ਆ ਅੱਖਾਂ ਇਥੋਂ ਠੀਕ ਹੁੰਦੀਆਂ ਅੱਜ ਦੀ ਤਾਜੀ ਗੱਲ ਇਹ ਵੀ ਘਟੋ ਘਟ 50 ਦੇ ਕਰੀਬ ਬੱਲਵ ਚੜਾ ਕੇ ਗਏ ਲੋਕੋ ਦੇਖੋ ਜਿੱਦੀ ਜੀ ਨੇ ਕਿ ਕਪੈਸਿਟੀ ਉਹਨੇ ਦਾਨ ਤੋਂ ਨਹੀਂ ਕਰਨਾ 50 ਬੱਲਵ ਚੜਾ ਕੇ ਗਏ ਆ ਵੀ ਸਾਡੀ ਨਿਗਾ ਆ ਗਈ ਪਰ ਮਾਤਮਾ ਸਭ ਨੂੰ ਚੰਨਨ ਦੇ ਵੀ ਵੀਡੀਓ ਮੈ ਓ ਇਹ ਕਹਿੰਦੇ ਮਿੱਟੀ ਨਿਕਲਦੀ ਆ ਬਾਕੀ ਮਿੱਟੀ ਬਹੁਤ ਆ ਬਾਕੀ ਜਿਹੜੇ ਲੋਕ ਕਹਿੰਦੇ ਔਲਾਦ ਨਹੀਂ ਦੀ ਉਹ ਇੱਥੇ ਅਕਸਰ ਹੀ ਸੁੱਖਾਂ ਸੁੱਕਦੇ ਆ ਜਿਹੜੀਆਂ ਸੱਤ ਭੈਣਾਂ ਸੱਤ ਹੀ ਹੋਈਆਂ ਉਹਨਾਂ ਦੀ ਕੀ ਇਤਿਹਾਸ ਥੋੜਾ ਜਨਾ ਕਹੇਗਾ ਕੋਈ ਪੂਰਾ ਜਿਹਨਾਂ ਤੱਕ ਜੇ ਮੈਂ ਕਹਿੰਦਾ ਤੱਕ ਮੈਂ ਕਹਿੰਦਾ ਤੱਕ ਦਿੱਕਤ ਆ ਜਾਂਦੀ ਜਿੰਨਾਂ ਨੂੰ ਜੁੱਲੋ ਵਰੀ ਇਹ ਗੱਲ ਆ ਇਹ ਆਪਾਂ ਚੇਅਰਮੈਨ ਸਾਹਿਬ ਦਾਦੇ ਪਲੀਜ਼